ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸ਼ੰਭੂ ਮੋਰਚੇ ਦੇ ਉੱਤੇ ਸ਼ਾਮ ਦੀ ਮੀਟਿੰਗ ਲੱਗੀ ਆ। ਤਰੀਕ ਅੱਜ ਬਾਰਾਂ ਇੱਕ ਦੋ ਹਜ਼ਾਰ ਪੱਚੀ। ਇਸ ਮੀਟਿੰਗ ਦੇ ਵਿੱਚ ਤੁਸੀਂ ਵੇਖ ਰਹੇ ਜੇ ਵੀ ਜ਼ਿਲ੍ਹਾ ਫਿਰੋਜ਼ਪੁਰ ਦੇ ਮਾਵਾਂ ਭੈਣਾਂ ਦੇ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਕਿੱਡੇ ਵੱਡੇ ਕਾਫਲੇ ਜਿਹੜੇ ਆ ਉਹ ਇਕੱਠੇ ਹੋਏ ਆ। ਇਹ ਕਾਫਲੇ ਸਰਕਾਰ ਨੂੰ ਇੱਕ ਸੰਕੇਤ ਦੇ ਰਹੇ ਆ ਵੀ ਜਿਹੜੀਆਂ ਨੀਤੀਆਂ ਸਰਕਾਰ ਲੈ ਕੇ ਆ ਰਹੀ ਆ, ਇਹ ਸਾਨੂੰ ਬਿਲਕੁਲ ਮਨਜ਼ੂਰ ਨਹੀਂ। ਔਰ ਜਿਹੜਾ ਖੇਤੀ ਖਰੜਾ ਸਟੇਟਾਂ ਨੂੰ ਭੇਜਿਆ ਵਾ, ਜਿਹਦੇ ਤਹਿਤ ਦੋ ਸਟੇਟਾਂ ਨੂੰ ਛੱਡ ਕੇ ਪੂਰੇ ਦੇਸ਼ ਦੀ ਸਤਾਰਾਂ ਸਾਲਾਂ ਤੋਂ ਖੇਤੀ ਮੰਡੀ ਤੋੜੀ ਹੋਈ ਆ ਤੇ ਦੋ ਸਟੇਟਾਂ ਦੀ ਤੋੜਨ ਦੀ ਤਿਆਰੀ ਆ, ਉਹ ਖੇਤੀ ਖਰੜੇ ਦੀਆਂ ਕੱਲ੍ਹ ਨੂੰ ਪੂਰੇ ਭਾਰਤ ਦੇ ਵਿੱਚ ਬਕਾਇਦਾ ਤੌਰ ਤੇ ਲੋਹੜੀ ਦੇ ਧੂਏ ਲਾ ਕੇ ਉਹਦੇ ਵਿੱਚ ਕਾਪੀਆਂ ਫੂਕੀਆਂ ਜਾਣਗੀਆਂ। ਇੱਕ ਸੌ ਚਾਲੀ ਕਰੋੜ ਭਾਰਤ ਦੇ ਕਿਰਤੀਆਂ ਕਾਮਿਆਂ ਨੂੰ ਇਹਨਾਂ ਖੇਤੀ ਖਰੜਿਆਂ ਦੀ ਲੋੜ ਨਹੀਂ। ਤੁਸੀਂ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰਨਾ ਚਾਹੁੰਦੇ ਜੇ ਤੇ ਇੱਕ ਸੌ ਚਾਲੀ ਕਰੋੜ ਭਾਰਤੀ ਉਹ ਇਹਦੇ ਤੇ ਆਪਣਾ ਕਬਜ਼ਾ ਚਾਹੁੰਦੇ ਆ, ਕਿਉਂਕਿ ਤੁਹਾਡੀ ਖੇਤੀ ਨੀਤੀਆਂ ਦਾ ਬਦੌਲਤ ਜਿਹੜੀ ਬਾਈ ਸੌ ਰੁਪਏ ਨੂੰ ਕੁਇੰਟਲ ਕਣਕ ਵਿਕੀ ਸੀ, ਉਹਦਾ ਛੇ ਮਹੀਨਿਆਂ ਦੇ ਵਿੱਚ ਆਟਾ ਡਬਲ ਰੇਟ ਤੇ ਹੋ ਗਿਆ ਵਾ। ਜਦੋਂ ਉਹ ਕਾਰਪੋਰੇਟਰ ਦੇ ਵਪਾਰੀ ਦੇ ਪੈਕਟ 'ਚ ਪੈ ਜਾਂਦਾ ਵਾ ਤੇ ਗਰੀਬ ਦੀ ਪਹੁੰਚ ਤੋਂ ਇਹ ਦੂਰ ਹੋ ਜਾ ਹੁੰਦਾ ਜਾ ਰਿਹਾ ਵਾ। ਤੁਸੀਂ ਖਰੀਦ ਬੰਦ ਕਰਕੇ, ਐਫ ਸੀ ਆਈ ਨੂੰ ਪਾਸ ਲਾਂਭੇ ਕਰਕੇ, ਪ੍ਰਾਈਵੇਟ ਪਲੇਅਰ ਨੂੰ ਲਿਆ ਕੇ ਸਾਰੇ ਕੁਝ ਤੇ ਕਬਜ਼ਾ ਕਰਨਾ ਚਾਹੁੰਦੇ ਜੇ। ਮੋਦੀ ਜੀ, ਤੁਸੀਂ ਸਾਡੀ ਰੋਟੀ ਦੀ ਥਾਲੀ ਰੱਖਣੀ ਚਾਹੁੰਦੇ ਜੇ ਅਡਾਨੀ ਅੰਬਾਨੀ ਦੇ ਗੋਦਾਮ ਦੇ ਵਿੱਚ, ਵੀ ਉੱਥੋਂ ਥਾਲੀ ਨਿਕਲ ਕੇ ਬਾਹਰ ਆਵੇ ਤੇ ਅਸੀਂ ਦੋ ਟਾਈਮ ਦੀ ਰੋਟੀ ਖਾ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰੀਏ, ਵਿਕਾਸ ਹੁੰਦਾ ਸਮਝੀਏ। ਇਹ ਭਾਰਤ ਦੇ ਲੋਕ ਕਦੀ ਵੀ ਮਨਜ਼ੂਰ ਨਹੀਂ ਕਰਨਗੇ। ਇਹਨਾਂ ਦੇ ਵਿੱਚੋਂ ਪੰਜਾਬ ਦੇ ਜਾਇਆਂ ਮਾਵਾਂ ਭੈਣਾਂ ਨੇ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੇ ਜਿਹੜੀ ਲੜਾਈ ਸੁਹਿਰਦਤਾ ਨਾਲ ਵਿੱਢੀ ਸੀ, ਉਹਦੀ ਇਸ ਟਾਈਮ ਤੇ ਪੂਰੇ ਭਾਰਤ ਦੇ ਵਿੱਚ ਕਨਸੋ ਚਲੇ ਗਈ ਆ। ਪੂਰੇ ਭਾਰਤ ਦੇ ਵਿੱਚ ਦੀਵਾ ਬਲ ਰਿਹਾ, ਲੋ ਚਲੇ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਭਾਰਤ ਇੱਕ ਮੰਚ ਤੇ ਦਿਸੂਗਾ। ਤੇਰਾਂ ਨੂੰ ਕੱਲ ਖੇਤੀ ਖਰੜ ਦੀਆਂ ਕਾਪੀਆਂ ਫੂਕਾਂਗੇ ਤੇ ਛੱਬੀ ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਜਿਹੜੇ ਟਰੈਕਟਰ ਬਾਹਰ ਨਿਕਲਣਗੇ ਰੋਡ ਦੇ ਉੱਤੇ, ਉਹਦੀ ਦਿੱਖ ਜਿਹੜੀ ਆ ਉਹ ਵੇਖਣ ਵਾਲੀ ਹੋਊਗੀ। ਇੱਕ ਬੰਨੇ ਗਣਤੰਤਰ ਦਿਵਸ ਮਨਾਇਆ ਜਾਊਗਾ ਤੇ ਇੱਕ ਬੰਨੇ ਭਾਰਤ ਦੇ ਕਿਰਤੀ ਕਾਮੇ ਆਪਣੇ ਟਰੈਕਟਰਾਂ ਨਾਲ ਬਾਹਰ ਪਰੇਡ ਕਰਦੇ ਨਜ਼ਰ ਆਉਣਗੇ ਔਰ ਹਰ ਹਾਲ ਦੇ ਵਿੱਚ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਸੋ ਅੱਜ ਪੂਰੇ ਪੰਜਾਬ ਨੂੰ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਔਰ ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪਰਿਵਾਰ ਨੂੰ ਅਪੀਲ ਵਾ ਵੀ ਕੱਲ ਨੂੰ ਜਿਹੜੀ ਖੇਤੀ ਨੀਤੀ ਦੇ ਖਰੜੇ ਸਾੜਨ ਦੀ ਕਵਾਇਦ ਵਾ, ਉਹ ਹਰੇਕ ਪਿੰਡ ਦੇ ਵਿੱਚ ਲੋਹੜੀ ਬਾਲ ਕੇ ਕੀਤੀ ਜਾਵੇ ਔਰ ਪਰਿਵਾਰ ਇਕੱਠਾ ਕੀਤਾ ਜਾਵੇ, ਵਿਹੜਾ ਇਕੱਠਾ ਕੀਤਾ ਜਾਵੇ, ਵੱਡੀਆਂ ਵੀਡੀਓ ਜਾਰੀ ਕਰਕੇ ਇਹ ਸਰਕਾਰ ਨੂੰ ਦੱਸਿਆ ਜਾਵੇ ਵੀ ਅਸੀਂ ਇੱਕ ਸੀ, ਇੱਕ ਹਾਂ ਤੇ ਇੱਕ ਰਹਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।